Patiala Samana Cheeka road ਤੇ PRTC ਦੀ ਬੱਸ ਅਤੇ ਵੱਡੇ ਟਰਾਲੇ ਵਿਚਕਾਰ ਭਿਆਨਕ ਟੱਕਰ ਹੋ ਗਈ, ਜਿਸ ਵਿੱਚ ਡਰਾਈਵਰ ਦੀਆਂ ਦੋਵੇਂ ਲੱਤਾਂ ਟੁੱਟ ਗਈਆਂ ਤੇ ਕੰਡਕਟਰ ਗੰਭੀਰ ਜ਼ਖਮੀ ਹੋ ਗਿਆ ਅਤੇ ਬੱਸ 'ਚ ਬੈਠੀਆਂ 10 ਸਵਾਰੀਆਂ ਵੀ ਗੰਭੀਰ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਹਾਦਸਾ ਹੋਣ ਦਾ ਕਾਰਨ ਹਜੇ ਤੱਕ ਪਤਾ ਨਹੀਂ ਚੱਲਿਆ, ਕਿਸ ਦੀ ਗਲਤੀ ਕਾਰਨ ਇੰਨਾ ਵੱਡਾ ਹਾਦਸਾ ਵਾਪਰਿਆ।
ਰੋਡ ਡਿਪੂ ਦੇ ਵਿੱਚ ਮੈਂ ਬਤੌਰ ਡਰਾਈਵਰ ਨੌਕਰੀ ਕਰਦਾ ਜੀ।
ਇਹ ਜਿਹੜਾ ਹਾਦਸਾ ਹੋਇਆ, ਕਾਰਨ ਕੀ ਮੰਨਦੇ ਹੋ ਇਹਦਾ?
ਇਹਦਾ ਕਾਰਨ ਹੈ ਜਨਾਬ, ਜੋ ਆਪਣੇ ਰੇਤਾ ਲੈ ਕੇ ਆਉਂਦੇ ਨੇ ਟਰਾਲੇ ਡਿੱਪਰ ਜੀ, ਉਹ ਤਕਰੀਬਨ ਉਹਨਾਂ ਨੇ ਚੋਰ ਰਸਤਾ ਬਣਾ ਰੱਖਿਆ ਕਰਨਾਲ ਤੋਂ ਸਿੱਧਾ ਹੀ। ਉਹ ਕਿ ਉਹਨਾਂ ਨੂੰ ਉੱਧਰ ਦੀ ਆਉਣਗੇ ਵਾਇਆ ਵੱਡਾ ਰੋਡ ਜੀ, ਟੋਲ ਦੇ ਟੈਕਸ ਵੀ ਪੈਣਗੇ ਤੇ ਪੁਲਿਸ ਪਰਚੀਆਂ ਵੀ ਪੈਣਗੀਆਂ ਤੇ ਚਲਾਨ ਦਾ ਵੀ ਡਰ ਹੈ। ਉਹਨਾਂ ਨੇ ਤਕਰੀਬਨ ਤਕਰੀਬਨ ਇਹ ਆਪਣਾ ਚੋਰ ਰਸਤਾ ਬਣਾ ਰੱਖਿਆ ਜੀ, ਵਾਇਆ ਚੀਕਾ ਪੇਵਾ ਹੋ ਕੇ ਆਉਂਦੇ ਆ ਜੀ। ਇੱਧਰ ਉਹਨਾਂ ਨੂੰ ਕੋਈ ਪੁੱਛ ਗਿੱਛ ਨਹੀਂ, ਉਸ ਕਰਕੇ ਇਸ ਦੇ ਹਾਦਸੇ ਜ਼ਿਆਦਾ ਉਹ ਇਹਨਾਂ ਨਾਲ ਹੀ ਹੋ ਰਹੇ ਨੇ। ਜਿਹੜਾ ਪਿਛਲੇ ਦਿਨੀ ਸੁਣਿਆ ਹੋਊਗਾ, ਸਾਡਾ ਕੰਡਕਟਰ ਦੀਆਂ ਲੱਤਾਂ ਵੱਢੀਆਂ ਗਈਆਂ ਨੇ, ਉਹ ਵੀ ਤਕਰੀਬਨ ਜਦੋਂ ਵੀ ਤੁਸੀਂ ਨੋਟ ਕਰੋਗੇ PRTC ਦੇ ਨਾਲ ਜਾਂ ਕਿਸੇ ਵੀ ਚੀਜ਼ ਨਾਲ ਟਿੱਪਰ ਦੀ ਟੱਕਰ ਦੇ ਨਾਲ ਹੀ ਹਾਦਸੇ ਜ਼ਿਆਦਾ ਹੋ ਰਹੇ ਨੇ। ਇਸ ਤੇ ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇ ਰਿਹਾ। ਅਸੀਂ ਪ੍ਰਸ਼ਾਸਨ ਨੂੰ ਬਹੁਤ ਵਾਰੀ ਕਹਿ ਚੁੱਕੇ ਹਾਂ ਜੀ ਵੀ ਇਸ ਤੇ ਧਿਆਨ ਦਿੱਤਾ ਜਾਵੇ।
ਤੇ ਬੱਸ ਟਿੱਪਰ ਦੀ ਗੱਲ ਕਰੀਏ, ਉਹਦੇ ਲੋਡ ਕੀ ਸੀ ਟਿੱਪਰ ਦੀ?
ਉਹ ਰੇਤਾ ਭਰ ਕੇ ਲੈਂਦੇ ਆ ਜੀ, ਟਿੱਪਰ ਹੋਵੇ ਚਾਹੇ ਟਰਾਲਾ ਹੋਵੇ ਜੀ, ਕੁਝ ਵੀ ਹੋਵੇ, ਜ਼ਿਆਦਾਤਰ ਰੇਤਾ ਭਰ ਕੇ ਲੈ ਕੇ ਆਉਂਦਾ ਹੈ, ਚੋਰ ਰਸਤਾ ਜੀ।
ਯਾਨੀ ਮਾਈਨਿੰਗ ਹੋ ਰਹੀ ਹੈ।
ਮਾਈਨਿੰਗ ਹੋ ਰਹੀ ਹੈ ਜੀ। ਹੁਣ ਆਪਾਂ ਨੂੰ ਪਤਾ ਉਹ ਜਾਇਜ਼ ਮਾਈਨਿੰਗ ਹੈ ਜਾਂ ਨਜਾਇਜ਼ ਹੈ ਜੀ, ਪਰ ਉਹਨਾਂ ਦਾ ਜਿਹੜਾ ਚੋਰ ਰਸਤਾ ਬਣਾਇਆ ਹੋਇਆ ਜੀ ਵਾਇਆ ਚੀਕਾ ਪੇਵਾ ਹੋ ਕੇ ਜੀ, ਉਹਦੇ ਨਾਲ ਹੀ ਜ਼ਿਆਦਾ ਹਾਦਸੇ ਹੋਣ ਦੇ ਕਾਰਨ ਇਹ ਹੋ ਰਿਹਾ ਜੀ।
ਇੱਥੇ ਲਿਜਾਣੀ ਸੀ ਇਹ ਬੱਥ ਤੇ ਚੀਕੇ ਦੇ ਕੋਲੇ ਬਦਨਪੁਰ ਪਿੰਡ ਆਉਂਦਾ, ਉੱਥੇ ਇੱਕ ਮੋੜ ਆਉਂਦਾ। ਉਹ ਪਤਾ ਨਹੀਂ ਟਰਾਲੇ ਵਾਲੇ ਦੀ ਜਾਂ ਕੋਈ ਨਸ਼ਾ ਵਗੈਰਾ ਕੀਤਾ ਹੋਇਆ ਸੀ ਜਾਂ ਕੋਈ ਉਹਨੂੰ ਨੀਂਦ ਵਗੈਰਾ ਆ ਗਈ ਤੇ ਇੱਕੋ ਦਮ ਉਹਨੇ ਮਤਲਬ ਬੱਸ ਦੇ ਵਿੱਚ ਸਾਹਮਣੋ ਸਾਹਮਣੇ ਟੱਕਰ ਕਰਕੇ ਉਹਦੀ ਬੱਸ ਦੀ। ਬੱਸ ਤਾਂ ਫਿਰ ਵੀ ਬਹੁਤ ਮਤਲਬ ਆਪਣੀ ਸਾਈਡ ਤੇ ਖੜੀ ਸੀਗੀ, ਜਾ ਰਹੀ ਸੀਗੀ ਤੇ ਜਾਂਦੇ ਜਾਂਦੇ ਮਤਲਬ ਟਰਾਲੇ ਵਾਲੇ ਨੇ ਇੱਕੋ ਦਮ ਟੱਕਰ ਹੋਈ ਹੈ ਜੀ।
ਤੁਸੀਂ ਮੌਕੇ ਤੇ ਸੀ ਜੀ?
ਨਹੀਂ, ਮੈਂ ਮੌਕੇ ਤੇ ਨਹੀਂ ਸੀਗਾ, ਪਰ ਮੈਂ ਸਮਾਣੇ ਉੱਥੋਂ ਲੈ ਕੇ ਆਇਆ ਆਪਣੇ ਡਰਾਈਵਰ ਕੰਡਕਟਰ ਭਰਾ ਨੇ ਜੀ, ਮੈਂ ਵੀ ਮੁਲਾਜ਼ਮ ਆ PRTC ਦੇ ਵਿੱਚ।
ਟੋਟਲ ਕਿੰਨੇ ਸਵਾਰੀਆਂ ਲੋਡ ਸੀ?
ਟੋਟਲ ਉਸ ਟਾਈਮ ਤਾਂ ਉਹਦੇ ਵਿੱਚ ਤਕਰੀਬਨ 12 ਤੋਂ 13 ਸਵਾਰੀਆਂ ਸੀ ਜੀ।
ਕਿੰਨੇ ਜ਼ਖਮੀ ਹੋਏ, ਫੱਟੜ ਕਿੰਨੇ ਹੋਏ ਤੇ?
ਉਹਦੇ ਵਿੱਚ ਤਕਰੀਬਨ 7 ਤੋਂ 8 ਸਵਾਰੀਆਂ ਜ਼ਿਆਦਾ ਫੱਟੜ ਹੋਈਆਂ ਨੇ।
ਕੋਈ ਜਾਨੀ ਮਾਲ ਨੁਕਸਾਨ?
ਨਹੀਂ, ਜਾਨੀ ਮਾਲੀ ਕੋਈ ਨੁਕਸਾਨ ਕੋਈ ਨਹੀਂ ਹੋਇਆ।
ਡਰਾਈਵਰ ਕੰਡਕਟਰ ਦੀ ਸਥਿਤੀ ਕਿੱਦਾਂ ਹੈ?
ਡਰਾਈਵਰ ਕੰਡਕਟਰ ਦੀ, ਡਰਾਈਵਰ ਦੀ ਬਹੁਤ ਜ਼ਿਆਦਾ ਮਤਲਬ ਸਥਿਤੀ ਗੰਭੀਰ ਆ ਜੀ, ਉਹਦੇ ਕਾਫੀ ਜ਼ਿਆਦਾ ਫ੍ਰੈਕਚਰ ਨੇ ਅਤੇ ਕੰਡਕਟਰ ਦੇ ਵੀ ਸਿਰ 'ਚ ਸੱਟ ਲੱਗੀ ਆ, ਉਹ ਵੀ ਫ੍ਰੈਕਚਰ ਆ। ਬਾਕੀ ਟੈਸਟ ਵਗੈਰਾ ਹੋ ਰਹੇ ਨੇ, ਟੈਸਟਾਂ ਦੇ ਵਿੱਚ ਜੋ ਵੀ ਆਉਂਦਾ ਉਹ ਫਿਰ ਦੱਸਿਆ ਜਾਊ।
ਸਵਾਰੀਆਂ ਦੀ ਗੱਲ ਕਰੀਏ, ਸਵਾਰੀ ਟੋਟਲ ਸਵਾਰੀਆਂ ਵੀ ਇੰਜਰਡ ਹੈ ਇਹਦੇ ਵਿੱਚ?
ਸਵਾਰੀਆਂ ਤਕਰੀਬਨ 7-8 ਸਵਾਰੀਆਂ ਹੈਗੀਆਂ ਨੇ ਜੀ।
ਸਾਰੇ ਰਜਿੰਦਰਾ 'ਚ ਐਡਮਿਟ ਹੈ ਜੀ?
ਨਹੀਂ, ਰਜਿੰਦਰਾ ਤਾਂ ਮਤਲਬ ਉੱਥੋਂ ਸਮਾਣੇ ਲੈ ਗਏ ਸੀਗੇ ਅਤੇ ਅਸੀਂ ਇਹਨਾਂ ਨੂੰ ਡਰਾਈਵਰ ਕੰਡਕਟਰ ਨੂੰ ਉਰੇ ਲੈ ਕੇ ਆਏ ਹਾਂ ਆਪ, ਅਤੇ ਉਦੋਂ ਬਾਅਦ 'ਚ ਉਹਨਾਂ ਨੇ ਜੋ ਭੇਜਿਆ ਉੱਥੋਂ ਸਮਾਣੇ ਤੋਂ ਉਹ ਕੁਛ ਕਹਿ ਨਹੀਂ ਸਕਦੇ, ਉਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ ਹੈਗੀ, ਉੱਥੇ ਹੈਗੇ ਨੇ।
ਗੱਲ ਕਰੀਏ ਕੁਝ ਦਿਨ ਤੋਂ ਨਾ PRTC ਦੀ ਬੱਸਾਂ ਜ਼ਿਆਦਾ ਐਕਸੀਡੈਂਟ, ਕਾਰਨ ਕੀ ਮੰਨਦੇ ਹੋ ਕਿ ਡਰਾਈਵਰਾਂ ਨੂੰ ਕੀ ਨੀਂਦ ਨਹੀਂ ਆਉਂਦੀ ਆ ਜਾਂ ਕੀ?
ਨਹੀਂ, ਇਹਦੇ ਵਿੱਚ ਤਾਂ ਕੋਈ ਮਤਲਬ ਉਹ ਨਹੀਂ ਹੈਗਾ, ਕਿਉਂਕਿ ਸਵੇਰੇ ਤਕਰੀਬਨ 7 ਕੁ ਵਜੇ ਦਾ ਹਾਦਸਾ ਹੋਇਆ ਜੀ। ਇਹ ਕੋਈ ਨੀਂਦ ਵਾਲਾ ਤਾਂ ਕੋਈ ਇਹਦੇ ਵਿੱਚ, ਕਿਉਂਕਿ ਆਪਣੇ ਜਿਹੜਾ ਟਰਾਲੇ ਵਾਲਾ ਆ ਰਿਹਾ, ਉਹ ਟਰਾਲੇ ਵਾਲੇ ਨੇ ਗਲਤ ਸਾਈਡ ਤੋਂ ਲਿਆ ਕੇ ਗੱਡੀ ਮਾਰੀ ਆ ਇਹਦੇ ਵਿੱਚ।
ਪਿਛਲੀ ਵਾਰੀ ਹਾਦਸਾ ਹੋਇਆ ਸੀ ਕਿ ਸਵਾਲ ਖੜੇ ਕੀਤੇ ਸੀ ਤੁਹਾਡੇ ਕੰਡਕਟਰ ਕਿ ਸਾਡੇ ਕੋਲੋਂ ਸਰਕਾਰਾਂ ਜ਼ਿਆਦਾ ਟਾਈਮ ਲੈਂਦੀਆਂ।
ਉਹ ਤਾਂ ਚਲੋ ਇਹ ਇਹਨਾਂ ਨੂੰ ਵੀ ਪਤਾ ਹੀ ਹੈ ਜੀ, ਮੈਨੇਜਮੈਂਟ ਦੇ ਅਧਿਕਾਰੀ ਨੇ ਜੋ ਸਾਡੇ ਜਾਂ ਸਰਕਾਰਾਂ ਨੇ ਸਾਨੂੰ 12-12 13-13 ਘੰਟੇ ਸਾਡੇ ਤੋਂ ਮਤਲਬ ਡਿਊਟੀ ਕਰਾਈ ਜਾਂਦੀ ਆ ਅਤੇ ਨਿਗੁਣੀਆਂ ਤਨਖਾਹਾਂ ਨੇ ਸਾਡੀਆਂ, ਮਤਲਬ ਅਸੀਂ ਮਹਿਕਮੇ ਦੇ ਵਿੱਚ ਕੱਚੇ ਹਾਂ ਅਤੇ ਅਸੀਂ ਇਹ ਚਾਹੁੰਦੇ ਹਾਂ ਵੀ ਸਾਡੇ ਕੋਲੇ ਬੱਸਾਂ ਦੀ ਬਹੁਤ ਘਾਟ ਹੈਗੀ। ਅਸੀਂ ਬੱਸਾਂ ਦੀ ਵੀ ਮੰਗ ਕਰ ਰਹੇ ਹਾਂ ਪਿਛਲੇ ਕਾਫੀ ਲੰਮੇ ਸਮੇਂ ਤੋਂ। ਜੋ ਅਸੀਂ ਹੜਤਾਲਾਂ, ਧਰਨੇ, ਰੋਸ ਮੁਜ਼ਾਹਰੇ ਕਰਦੇ ਹਾਂ, ਉਹਦੇ ਵਿੱਚ ਅਸੀਂ ਆਮ ਪਬਲਿਕ ਦੀ ਸਹੂਲਤ ਨੂੰ ਮੁੱਖ ਦੇਖਦੇ ਹੋਏ, ਜਿਵੇਂ ਹੁਣ ਤੁਹਾਨੂੰ ਪਤਾ ਹੀ ਆ ਵੀ ਆਪਣੀਆਂ ਮਾਈਆਂ, ਭੈਣਾਂ, ਬੀਬੀਆਂ ਜੋ ਫਰੀ ਦਾ ਸਫ਼ਰ ਕਰ ਰਹੀਆਂ ਨੇ, ਉਹਦੇ ਵਿੱਚ ਜ਼ਿਆਦਾ ਕਰਕੇ ਵੀ ਭੀੜ ਬਹੁਤ ਜ਼ਿਆਦਾ ਹੁੰਦੀ ਆ ਬੱਸਾਂ ਦੇ ਵਿੱਚ। ਤਕਰੀਬਨ ਤੁਸੀਂ ਵੀ ਪ੍ਰੈਸ ਵਾਲੇ ਵੀਰ ਉਹ ਚੀਜ਼ਾਂ ਨੋਟ ਕਰਦੇ ਹੋਵੋਗੇ ਅਤੇ ਕਿਤੇ ਨਾ ਕਿਤੇ ਮਤਲਬ ਇਹ ਚੀਜ਼ਾਂ ਜਦੋਂ ਇਹ ਜ਼ਿਆਦਾ ਹਾਦਸੇ ਦਾ ਕਾਰਨ ਬਣਦੀਆਂ ਨੇ।
ਕੋਈ ਪਰਿਵਾਰ ਮੈਂਬਰ ਸੀ?
ਹਾਂਜੀ, ਮੇਰਾ ਭਤੀਜਾ ਜੀ, ਮੇਰੇ ਵੱਡੇ ਬ੍ਰਦਰ ਦਾ ਲੜਕਾ ਬੇਟਾ, ਉਹਦੀ ਬਾਂਹ ਫ੍ਰੈਕਚਰ ਆਈ ਹੈ ਅਤੇ ਸਿਰ 'ਤੇ ਅਤੇ ਗੋਡੇ 'ਤੇ ਸੱਟਾਂ ਆਈਆਂ ਨੇ ਬਹੁਤ ਜ਼ਿਆਦਾ।
ਕੁਝ ਕਾਰਨ ਪਤਾ ਲੱਗਿਆ ਬੱਸ ਦਾ ਹਾਦਸਾ ਕਿੱਦਾਂ ਹੋਇਆ?
ਹਾਦਸਾ ਜੀ ਉਹ ਟਰਾਲੇ ਵਾਲੇ ਦੀ ਗਲਤੀ ਹੈ ਜ਼ਿਆਦਾ, ਸਭ ਤੋਂ ਵੱਡੀ। ਉਹ ਗਲਤ ਸਾਈਡ 'ਤੇ ਆ ਗਿਆ ਟਰਾਲੇ ਵਾਲਾ ਅਤੇ ਆ ਕੇ ਬੱਸ ਆਪਣੀ ਸਾਈਡ 'ਤੇ ਸੀ ਬਿਲਕੁਲ।
ਤੁਹਾਡਾ ਜਿਹੜਾ ਮੈਂਬਰ ਸੀ ਕਿੱਥੋਂ ਦੀ ਚੜਿਆ ਸੀ ਤੇ ਕਿੱਥੇ ਜਾਣਾ ਸੀ ਉਹਨੇ?
ਸਮਾਣੇ ਤੋਂ ਉਹਨੇ ਜਾਣਾ ਸੀ ਸੀਵਨ, ਉਹ ਸਰਕਾਰੀ ਨੌਕਰੀ ਜੀ, ਮਾਸਟਰ ਲੱਗਿਆ ਹੋਇਆ, ਟੀਚਰ, ਸਕੂਲ ਟੀਚਰ ਹੈ।
ਹੁਣ ਕੰਡੀਸ਼ਨ ਕਿੱਦਾਂ ਉਹਨਾਂ ਦਾ, ਡਾਕਟਰਾਂ ਨਾਲ ਕੀ ਕਹਿਣਾ?
ਹਾਂ, ਇੱਕ ਬਾਂਹ ਫ੍ਰੈਕਚਰ ਆਈ ਹੈ ਜੀ ਅਤੇ ਬਾਕੀ ਸਿਰ 'ਚ ਵੀ ਸੱਟਾਂ ਨੇ ਅਤੇ ਗੋਡੇ ਦੀ ਵੀ ਸੱਟ ਹੈ।
ਕੀ ਕਹਿਣਾ ਚਾਹੁੰਦੇ ਹੋ? ਹੁਣ ਹਾਦਸੇ ਜ਼ਿਆਦਾ ਵੱਧ ਰਹੇ ਆ, ਲੇਕਿਨ ਪੰਜਾਬ ਸਰਕਾਰ ਵੱਲੋਂ ਵੀ ਟੈਕਸ ਫੋਰਸ ਵੀ ਸੜਕ ਸੁਰੱਖਿਆ ਵੀ ਲੈ ਰਹੇ, ਲੇਕਿਨ ਲਗਾਮ ਨਹੀਂ ਪੈ ਰਹੀ ਹੈ, ਕੀ ਕਹਿਣਾ ਹੈ?
ਨਹੀਂ ਜੀ, ਬੱਸ ਵਾਲੇ ਦਾ ਕਸੂਰ ਹੀ ਨਹੀਂ ਇਹਦੇ 'ਚ ਹੈਗਾ ਕੋਈ ਵੀ, ਠੀਕ ਹੈ ਨਾ ਜੀ। ਇਹ ਤਾਂ ਟਰਾਲੇ ਵਾਲੇ ਨੇ ਇੱਕਦਮ ਗਲਤ ਸਾਈਡ 'ਤੇ ਆ ਕੇ ਵਿੱਚ ਟਰਾਲੇ ਵਾਲੇ ਨੇ ਮਾਰੀ ਹੈ, ਮਤਲਬ ਬੱਸ ਵਾਲੇ ਦਾ ਕੋਈ ਕਸੂਰ ਨਹੀਂ। ਬੱਸ ਇੱਕ ਸਾਈਡ ਸੀ ਆਪਣੀ ਬਿਲਕੁਲ, ਸਾਡੀ ਸਵਾਰੀ ਜਿਹੜੀ ਉਹ ਬਿਲਕੁਲ ਡਰਾਈਵਰ ਦੇ ਬੈਕ ਸਾਈਡ ਬੈਠੀ ਹੋਈ ਸੀ, ਉੱਥੇ ਤੱਕ ਵੇਖ ਲਓ ਗੱਡੀ ਫ੍ਰੈਕਚਰ ਹੋ ਗਈ ਹੈ।
ਕੁਝ ਪਤਾ ਲੱਗਿਆ? ਤੁਸੀਂ ਡਰਾਈਵਰ ਬੱਸਾਂ ਵਾਲੇ ਨਾਲ ਗੱਲ ਕੀਤੀ ਹੈ, ਬੱਸ ਕਿੱਥੋਂ ਦੀ ਕਿੱਥੇ ਜਾ ਰਹੀ ਸੀ?
ਹਾਂਜੀ ਹਾਂਜੀ, ਪਤਾ ਜੀ ਮੈਨੂੰ, ਹਰ ਰੋਜ਼ ਜਾਂਦਾ ਜੀ ਉਹ, ਹਰ ਰੋਜ਼ ਦੀ ਡਿਊਟੀ ਉਹਦੀ।
ਕਿੱਥੇ ਜਾ ਰਹੀ ਸੀ? ਨਹੀਂ, ਬੱਸ ਕਿੱਥੋਂ ਦੀ ਕਿੱਥੇ ਜਾ ਰਹੀ ਸੀ?
ਉਹ ਵੈਸੇ ਤਾਂ ਸੰਗਰੂਰ ਤੋਂ ਆਉਂਦੀ ਹੈ ਪਿੱਛੋਂ, ਸਮਾਣੇ ਤੋਂ ਕੈਥਲ ਜਾਂਦੀ ਹੈ ਹਰ ਰੋਜ਼।
ਠੀਕ ਹੈ।
6:40 ਦਾ ਟਾਈਮ ਹੁੰਦਾ ਜੀ ਉਹਦਾ ਸਮਾਣੇ ਤੋਂ। ਹਰ ਰੋਜ਼ ਬੇਟਾ ਭਤੀਜਾ ਮੇਰਾ ਜਾਂਦਾ ਹੈ। ਹਾਂਜੀ।